ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਤਿੰਨ ਤਰੀਕ ਨੂੰ ਜਿਸ ਸਮੇਂ ਸੰਗਰੂਰ ਦੇ ਵਿੱਚ ਆਗੂਆਂ ਤੇ ਪੁਲਿਸ ਦੇ ਵਿੱਚ ਗੱਲਬਾਤ ਹੋ ਰਹੀ ਸੀ, ਉਸੇ ਸਮੇਂ ਇੱਕ ਪਰਚਾ ਦਰਜ ਹੋ ਰਿਹਾ ਸੀ। ਪਰਚਾ ਕਿਸ ਤੇ ਦਰਜ ਹੋ ਰਿਹਾ ਸੀ? ਪਰਚਾ ਦਰਜ ਹੋ ਰਿਹਾ ਸੀ ਭਾਨਾ ਸਿੱਧੂ ਦੇ ਪਰਿਵਾਰ ਦੇ ਉੱਤੇ, Lakha Sidhana ਦੇ ਉੱਤੇ। ਤੇ ਇੱਕ ਜਿਹੜਾ ਕਾਲਮ ਜਿਵੇਂ ਛੱਡਿਆ ਗਿਆ, ਅਣਪਛਾਤੇ ਛੱਡ ਦਿੱਤਾ ਗਿਆ ਕਿ ਕਿਸੇ ਦਾ ਵੀ ਨਾਂ ਕੱਲ੍ਹ ਨੂੰ ਉਹ 'ਚ ਐਡ ਹੋ ਸਕਦਾ। ਇਹ ਹੁੰਦਾ ਆ, ਮੈਂ ਕੋਈ ਐ ਨਹੀਂ ਵੀ ਕੋਈ ਜੱਗੋ ਤੇਰਵੀਂ ਗੱਲ ਕਰਦਾ, ਪਹਿਲਾਂ ਵੀ ਜਦੋਂ ਅਣਪਛਾਤੇ ਹੁੰਦੇ ਆ ਉਹ 'ਚ ਨਾਮ ਐਡ ਹੁੰਦੇ ਆ। ਮੇਰੇ ਨਾਲ ਲੱਖਾ ਸਿੰਘ ਸਿਧਾਣਾ ਨੇ। ਜਦੋਂ ਸਾਰਾ ਕੰਮ ਹੋ ਗਿਆ ਸੀ, ਉਹਦੇ ਸਮਝੌਤਾ ਹੋ ਗਿਆ ਸੀ, ਲਿਖਤੀ ਸਮਝੌਤਾ ਹੋ ਗਿਆ, ਜਾਂ ਮੈਂ ਕਹਿਣਾ ਇੱਥੋਂ ਵੀ ਛੱਡ ਗਏ, ਜਦੋਂ ਗੱਲਬਾਤ ਚੱਲ ਰਹੀ ਸੀ ਉਸੇ ਸਮੇਂ ਪਰਚਾ ਹੋ ਰਿਹਾ ਸੀ ਇੱਥੇ।
ਇੱਕ ਏਡੀਜੀਪੀ Jaskaran Singh, D G P Arpit Shukla, D I G Bhullar, A D G P Gurinder Dhillon, ਚਾਰ ਵੱਡੇ ਅਫਸਰ ਪੁਲਿਸ ਦੇ, ਸਰਕਾਰ ਦੇ ਨੁਮਾਇੰਦੇ ਲਿਖ ਕੇ ਦੇ ਕੇ ਜਾਂਦੇ ਆ, ਦਸਤਖਤ ਕਰਕੇ ਦੇ ਕੇ ਜਾਂਦੇ ਆ।
ਹਾਂ ਹਾਂ ਹਾਂ
ਲਿਖਤੀ ਸਮਝੌਤੇ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ, ਸਾਡੇ ਸਾਰਿਆਂ ਦੇ ਦਸਤਖਤ ਹੁੰਦੇ ਆ ਬਰਾਬਰ। ਉਸ ਤੋਂ ਬਾਅਦ ਏਡੀਜੀਪੀ ਜਸਕਰਨ ਸਿੰਘ ਆ ਕੇ ਭਰੇ ਇਕੱਠ 'ਚ ਬੋਲਦੇ ਆ ਕਿ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਕੱਢ ਦਾਂਗੇ ਉਹਦੀ ਪੜਤਾਲ ਕਰਕੇ ਮਸਲੇ ਦੀ।
ਬਾਹਰ ਕੱਢਦਾ।
ਨਵਰੀਤ, ਜ਼ਬਾਨ ਦੀ ਇੱਕ ਕੀਮਤ ਹੁੰਦੀ ਆ।
ਬਿਲਕੁਲ।
ਸਾਡੇ ਹੁਣ ਤਾਂ ਠੀਕ ਆ, ਸਿਸਟਮ ਹਿੱਲ ਗਿਆ, ਪਰ ਉਹਨਾਂ ਸਮਿਆਂ ਦੇ ਵਿੱਚ ਇੱਕ ਜ਼ਬਾਨ ਦੇ ਉੱਤੇ ਬੰਦੇ ਆਪਣੀ ਜਾਨ ਕੁਰਬਾਨ ਕਰ ਦਿੰਦੇ ਸੀ। ਉਹ ਜ਼ਬਾਨ ਸਾਨੂੰ ਦੇ ਰਹੇ ਨੇ, ਲਿਖਤੀ ਵੀ ਦੇ ਰਹੇ ਨੇ, ਸਰਕਾਰ ਦੇ ਨੁਮਾਇੰਦੇ ਦੇ ਰਹੇ ਨੇ, ਦੂਜੇ ਪਾਸੇ ਸਾਡੇ ਤੇ ਪਰਚਾ ਦਰਜ ਕਰ ਰਹੇ ਨੇ। ਫਿਰ ਜ਼ਬਾਨ ਦੀ ਕੀਮਤ ਕਿੱਥੇ ਰਹਿ ਗਈ? ਉਹ ਵੀ ਇਰਾਦਾ ਕਤਲ ਤਿੰਨ ਸੌ ਸੱਤ ਨਾਲ ਗਿਆਰਾਂ ਧਾਰਾਵਾਂ ਹੋਰ ਭੰਨ ਤੋੜ ਦੀਆਂ ਤੇ ਹੋਰ ਲਾ ਕੇ। ਕੱਲਾ Lakha Sidhana ਨਹੀਂ, ਕੱਲਾ ਭਾਨੇ ਦਾ ਭਰਾ ਨਹੀਂ, ਉਹਦਾ ਪਿਓ ਵੀ, ਉਹਦੀਆਂ ਦੋਨੇ ਭੈਣਾਂ, ਪਿੰਡ ਦਾ ਸਰਪੰਚ, ਪਿੰਡ ਦਾ ਪੰਚ, ਹੋਰ ਜਿਹੜੇ ਮੁੰਡੇ ਕੋਈ ਯੂਟਿਊਬਰ ਨੇ ਵੀਡੀਓ ਬਣਾਉਣੇ, ਸਾਰੇ ਤੁੰਨ ਤੇ ਅਠਾਰਾਂ ਬੰਦੇ। ਉਦੋਂ ਅੱਗੇ ਚੱਲੋ, ਉਹਦੀ ਭੈਣ ਕਿਰਨਜੀਤ ਕੌਰ ਸਰਕਾਰੀ ਪ੍ਰਾਇਮਰੀ ਸਕੂਲ ਦੀ ਹੈਡਮਾਸਟਰ ਆ, ਉੱਥੇ ਉਹਦੀ ਹਾਜ਼ਰੀ ਪਈ ਹੋਈ ਆ, ਡਿਊਟੀ ਤੇ ਗਈ ਹੋਈ ਆ, ਚੱਕ ਕੇ ਤਿੰਨ ਸੌ ਸੱਤ ਦੇ ਪਰਚੇ 'ਚ ਦੇਤੀ। ਤੁਸੀਂ ਇਹ ਕਿਹੜਾ ਮਾਡਲ ਪੇਸ਼ ਕਰ ਰਹੇ ਆ? ਗੁਜਰਾਤ ਮਾਡਲ ਕਿ ਦਿੱਲੀ ਮਾਡਲ? ਮੋਦੀ ਦਾ ਦਿੱਲੀ ਮਾਡਲ ਵੀ ਇਹੀ ਹੈ, ਸੈਂਟਰ ਦਾ ਮਾਡਲ ਵੀ ਇਹੀ ਹੈ ਵੀ ਵਿਰੋਧੀ ਆਵਾਜ਼ ਕੁਚਲੀ ਦਿਓ, ਤੇ ਗੁਜਰਾਤ 'ਚ ਵੀ ਇਹੀ ਵੀ ਦਾਬੀ ਦਿਓ, ਕੋਈ ਬੋਲਣ ਨਹੀਂ ਦੇਣਾ। ਸਾਰੇ ਸਰਮਾਏ ਤੇ ਕਿਵੇਂ ਕਬਜ਼ਾ ਕਰਨਾ ਤੇ ਜਿਹੜੀਆਂ ਬੋਲਣ ਵਾਲੀਆਂ ਵਿਰੋਧੀ ਆਵਾਜ਼ਾਂ ਨੇ, ਲੋਕਾਂ ਨੂੰ ਜਗਾਉਣ ਵਾਲੀਆਂ ਆਵਾਜ਼ਾਂ ਨੇ, ਉਹ ਦੱਬਣੀਆਂ ਕਿਵੇਂ ਨੇ। ਉਹ ਕੰਮ ਭਗਵੰਤ ਨੇ ਇੱਥੇ ਸ਼ੁਰੂ ਕਰ ਲਿਆ। ਆਪਾਂ ਸੁਣਿਆ ਬੁੱਚੜਪਣੇ ਦੀਆਂ ਕਹਾਣੀਆਂ ਹੁਣ ਤੱਕ ਪੈਂਦੀਆਂ ਇਤਿਹਾਸ 'ਚ, ਉਹ ਜ਼ਕਰੀਆ ਹੋਵੇ, ਉਹ ਮੱਸਾ ਰੰਗੜ ਹੋਵੇ, ਉਹ ਅਬਦਾਲੀ ਹੋਵੇ, ਉਹ ਬੇਅੰਤਾ ਹੋਵੇ। ਉਹਨਾਂ ਸਮਾਂ 'ਚ ਵੀ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਮੁਕੱਦਮੇ ਥਾਣਿਆਂ 'ਚ ਆਹੀ ਕੁਛ ਹੁੰਦਾ ਰਿਹਾ, ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਅੱਜ ਉੱਥੇ ਆ ਖੜਾ ਹੋਇਆ ਇਹ।
ਕੁੜੀਆਂ ਤੱਕ ਨਹੀਂ ਬਖਸ਼ੀਆਂ। ਮੈਂ ਉਦੋਂ ਹੀ ਇਹ ਗੱਲ ਕਹਿਤੀ ਸੀਗੀ ਜਿੱਦੇ ਭਾਨੇ ਦੇ ਨਾਲ ਜਿਹੜਾ ਪਰਚਾ ਹੋਇਆ ਸੀ ਭਾਨੇ ਦੇ ਉੱਤੇ ਮੋਹਾਲੀ, ਤੇ ਭਾਨੇ ਦੇ ਭਰਾ ਤੇ ਪਰਚਾ ਦਿੱਤਾ ਸੀ। ਮੈਂ ਉਹਦੇ ਕਿਹਾ ਸੀ, ਮੈਂ ਭਾਈ ਪਚਾਨਵੇਂ ਸਾਲ ਦੀ ਇਹਦੀ ਇੱਕ ਦਾਦੀ ਘਰੇ ਬੈਠੀ, ਉਹਤੇ ਵੀ ਦੇ ਦੇ। ਹੁਣ ਉਧਰ ਨੂੰ ਤੁਰ ਪਿਆ, ਕੁੜੀਆਂ ਦੋਨਾਂ ਤੇ ਦੇਤਾ, ਭੈਣਾਂ ਤੇ, ਭਰਾ ਤੇ ਦੇਤਾ, ਬਾਪੂ ਤੇ ਦੇਤਾ, ਹੁਣ ਕੱਲੀ ਉਹ ਬਜ਼ੁਰਗ।
ਪਰ ਪਰ ਪੰਜਾਬ ਦੀ ਰਾਜਨੀਤੀ 'ਚ ਤੁਸੀਂ ਇਹ ਗੱਲਾਂ ਐਕਸਪੈਕਟ ਨਹੀਂ ਕਰਦੇ, ਇਹ ਹੁੰਦੀਆਂ ਨਹੀਂ ਆਈਆਂ। ਇਹ ਵੀ ਫਿਰ ਸੱਤਰ ਸਾਲ 'ਚ ਪਹਿਲੀ ਵਾਰ ਵਾਲੀ ਗੱਲ ਹੀ ਆ, ਕਿਉਂਕਿ ਜੇ ਐਂ ਹੋਵੇ ਤੇ ਫਿਰ ਮਾਫ ਕਰਿਓ, ਮੁੱਖ ਮੰਤਰੀ ਸਾਹਿਬ ਨੇ ਵੀ, ਚਾਹੇ ਉਹ ਹਰਸਿਮਰਤ ਕੌਰ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੋਵੇ, ਛੱਡਿਆ ਕਿਸੇ ਵੀ ਲੀਡਰ ਨੂੰ ਨਹੀਂ, ਹਰ ਇੱਕ ਨੂੰ ਹੀ ਗਲਤ ਸ਼ਬਦਾਵਲੀ ਇਹਨਾਂ ਨੇ ਵੀ ਵਰਤੀ।
ਮੈਂ ਕਹਿੰਦਾ ਹਰ ਇੱਕ ਦੇ ਲੀੜੇ ਸ਼ਰੇਆਮ ਲਾਹੁੰਦਾ ਰਿਹਾ ਹੈ, ਕਿ ਕਲੀਆਂ ਸੁਣਾਉਂਦਾ ਰਿਹਾ, ਮੰਦਬੁੱਧੀ ਬੋਲਦਾ ਰਿਹਾ, ਅਯਾਸ਼ ਬੋਲਦਾ ਰਿਹਾ, ਇਹ ਰੂਸਾ ਲਈ ਫਿਰਦਾ, ਇਹ ਡਲਾ ਨਾ ਮਾਰ ਕੇ ਭਾਜੇ ਸੁਖਬੀਰ, ਇਹ ਮੰਦਬੁੱਧੀ ਹੈ, ਇਹ ਸਿਮਰੋ ਭਾਬੀ ਹੈ ਹਰਸਿਮਰਤ ਨੂੰ। ਕੀ ਕੁਛ ਨਹੀਂ ਬੋਲਿਆ ਯਾਰ। ਤੇਰੇ ਨਾਲ ਅਗਲੇ ਨੇ ਕੀ ਕੀਤਾ? ਚਾਹੁੰਦੇ ਤਾਂ ਅਗਲੇ ਵੀ ਪਾਵਰ ਸੀ, ਤੈਨੂੰ ਮੁੱਦਾ ਪਾ ਲੈਂਦੇ। ਜਿਹੜਾ ਤੂੰ ਇਸ ਗੱਲ ਤੇ ਆਇਆ ਹੋਇਆ ਕਿ ਭਾਨੇ ਨੂੰ ਕੁੱਟ ਕੇ, ਜਲੀਲ ਕਰਕੇ, ਵੀਡੀਓ ਬਣਾ ਕੇ, ਬਰਫ਼ ਦੀਆਂ ਛੱਲੀਆਂ ਤੇ ਲਟਾ ਕੇ ਉਹਦੀਆਂ ਵੀਡੀਓ ਬਣਾ ਕੇ ਦੇਖਦਾ, ਇਹ ਤੇਰਾ ਲੈਵਲ ਆ, ਇਹ ਤੇਰਾ ਪੱਧਰ, ਇਹ ਇਸ ਹੱਦ ਤੱਕ ਤੂੰ ਗਿਰ ਜਾਏਗਾ ਯਾਰ, ਇਹ ਸੋਚਿਆ ਸੀ ਕਿਸੇ ਨੇ? ਪਰ ਮੈਂ ਇੱਕ ਗੱਲ ਹੋਰ ਨਵਰੀਤ ਕਹਿਣੀ ਚਾਹੁੰਦਾ ਇੱਥੇ, ਮੇਰੇ ਖਿਲਾਫ ਬੜਾ ਪ੍ਰਾਪੇਗੰਡਾ ਹੋਇਆ,
ਹਾਂ, ਸਮਝੌਤੇ ਨੂੰ ਲੈ ਕੇ ਕਿਵੇਂ ਪਹੁੰਚੇ
ਲੱਖਾ ਜੀ ਉੱਥੇ ਕਿਵੇਂ ਪਹੁੰਚ ਗਿਆ, ਇਹ ਸੈਟਿੰਗ ਕਰਕੇ ਪਹੁੰਚ ਗਿਆ। ਹੁਣ ਮੇਰਾ ਉਹਨਾਂ ਨੂੰ ਸਵਾਲ ਹੈ, ਹੁਣ ਲੱਖੇ ਨੇ ਸੈਟਿੰਗ ਕਰਕੇ ਤਿੰਨ ਸੌ ਸੱਤ ਇਰਾਦਾ ਕਤਲ ਤੇ ਪਵਾ ਲਿਆ, ਭਾਨੇ ਦੀਆਂ ਭੈਣਾਂ ਦੇ ਪਰਚਾ ਲੱਖੇ ਨੇ ਸੈਟਿੰਗ ਕਰਕੇ ਸਰਕਾਰ ਨਾਲ ਪਾਤਾ। ਸ਼ਰਮ ਕਰਿਆ ਕਰੋ ਯਾਰ, ਮਾੜੀ ਮੋਟੀ ਸ਼ਰਮ ਕਰਿਆ ਕਰੋ। ਜੇ ਕੋਈ ਘਰੇ ਨਜ਼ਰਬੰਦ ਕਰ ਲਿਆ ਤੁਸੀਂ ਤਾਂ ਦੂਜੇ ਪਾਸੇ ਇਹ ਸੈਟਿੰਗ ਕਰਕੇ ਘਰੇ ਬਹਿ ਗਿਆ, ਜੇ ਕੋਈ ਉੱਥੇ ਪਹੁੰਚ ਗਿਆ ਮੋਰਚੇ ਦੇ ਵਿੱਚ ਤਾਂ ਇਹ ਸੈਟਿੰਗ ਕਰਕੇ ਪਹੁੰਚ ਗਿਆ। ਹੁਣ ਪਤਾ ਨਹੀਂ ਹੋਰ ਕਿਹੜਾ ਵਰਤਾਂਤ ਕੱਢਣਗੇ, ਜਾਣੀ ਇਹ ਕੀ ਕਰ ਰਹੇ ਆ। ਮੈਂ ਤੁਹਾਨੂੰ ਦੱਸਦਾ ਨਵਰੀਤ ਗੱਲ, ਅਸਲ ਸਰਕਾਰ ਦਾ ਪੂਰਾ ਅੱਡੀ ਚੋਟੀ ਦਾ, ਇਹਨਾਂ ਦੇ I T cell ਦਾ, ਇਹਨਾਂ ਦੇ ਖਰੀਦੇ ਹੋਏ ਬੰਦਿਆਂ ਦਾ, ਇਹਨਾਂ ਦਾ ਜਿਹੜਾ ਬਕਾਊ ਪੱਤਰਕਾਰ ਆ ਉਹਨਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਇਸ ਗੱਲ ਤੇ ਲੱਗਿਆ ਵੀ ਲੱਖੇ ਦੇ ਖਿਲਾਫ ਵਰਤਾਂਤ ਘੜੋ, ਲੱਖਾ ਬਦਨਾਮ ਕਰ ਦਿਓ, ਲੱਖਾ ਸਮਝੌਤਾ ਕਰ ਗਿਆ, ਲੱਖਾ ਐਂ ਕਰ ਗਿਆ, ਲੱਖਾ ਪਹੁੰਚ ਗਿਆ। ਮੈਂ ਪਹਿਲਾਂ ਵੀ ਕਿਹਾ ਨਵਰੀਤ, ਕੱਲਾ ਲੱਖਾ ਨਹੀਂ ਪਹੁੰਚਿਆ ਉੱਥੇ, ਕਾਕਾ ਕੋਟੜਾ ਪਹੁੰਚਿਆ ਸਿੱਧੂਪੁਰ ਤੋਂ, ਸਰਜੀਤ ਫੂਲ ਪਹੁੰਚਿਆ ਕ੍ਰਾਂਤੀਕਾਰੀ ਜਥੇਬੰਦੀ ਤੋਂ, ਸਭਰਾਂ ਪਹੁੰਚਿਆ, ਮਾਝੇ ਤੋਂ ਆਇਆ ਸਭਰਾਂ, ਅੰਮ੍ਰਿਤਸਰ ਤੋਂ ਚੱਲ ਕੇ ਉਸ ਸਭਰਾਂ ਕਿਵੇਂ ਪਹੁੰਚ ਗਿਆ? ਫਿਰ ਉਹ ਵੀ ਸੈਟਿੰਗ ਕਰਕੇ ਪਹੁੰਚ ਗਏ ਸਾਰੇ ਆਗੂ। ਜੇ ਮੈਂ ਸੈਟਿੰਗ ਕਰਕੇ ਪਹੁੰਚ ਗਿਆ ਤੇ ਸਮਝੌਤਾ ਮੈਂ ਇਕੱਲੇ ਨੇ ਨਹੀਂ ਕੀਤਾ,
ਸਾਈਨ ਹੈਗੇ ਆ ਸਰ।
ਸਾਰੇ ਆਗੂਆਂ ਦੇ ਦਸਤਖਤ ਆ, ਸਾਰੇ ਆਗੂਆਂ ਨਾਲ ਬੈਠ ਕੇ ਮੇਰੇ ਨੂੰ ਘੱਟੋ ਘੱਟ ਹੀ ਦਸ ਵਾਰੀ ਬੁਲਾਇਆ ਏਡੀਜੀਪੀ ਨੇ ਵੀ ਤੂੰ ਆਏ ਗੱਲ ਕਰ। ਮੈਂ ਕਿਹਾ ਜੀ ਜਿੰਨਾ ਚਿਰ ਸਾਡੇ ਆਗੂ ਨਹੀਂ ਆਉਂਦੇ ਮੈਂ ਗੱਲ ਨਹੀਂ ਇਕੱਲਾ ਕਰਦਾ। ਸਾਰੇ ਆਏ ਆ, ਫਿਰ ਸਹਿਮਤੀ ਬਣੀ ਆ, ਫਿਰ ਮੀਟਿੰਗ ਹੋਈ ਆ, ਚੜ੍ਹ ਕੇ ਮੈਂ ਬੋਲਿਆ ਉੱਥੇ ਸਟੇਜ ਤੇ, ਸਰਜੀਤ ਫੂਲ ਨਹੀਂ ਬੋਲਿਆ, ਕਾਕੇ ਕੋਟੜੇ ਨਹੀਂ ਬੋਲਿਆ ਵੀ ਆਹ ਭਾਈ ਗੱਲ ਹੋਈ ਆ। ਉਦੋਂ ਬਾਅਦ ਏਡੀਜੀਪੀ ਜਸਕਰਨ ਸਿੰਘ ਨੇ ਬੋਲਿਆ। ਪਰ ਇਹ ਇਹ ਲਗਾਤਾਰ ਮੇਰੇ ਖਿਲਾਫ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼, ਲੱਖੇ ਨੇ ਐਂ ਕਰਤਾ, ਲੱਖੇ ਨੇ ਉਹ ਕਰਤਾ। ਜੇ ਲੱਖਾ ਘਰੇ ਬਹਿ ਜਾਂਦਾ ਜਾਂ ਲੱਖੇ ਨੂੰ ਰਾਹ 'ਚ ਫੜ ਲੈਂਦੇ, ਲੈ ਸੋਨੂੰ ਕੀ ਪਤਾ ਭੰਤ ਨਾਲ ਸੈਟਿੰਗ ਕਰਕੇ ਬੈਠ ਗਿਆ। ਹਾਲਾਂਕਿ ਮੈਂ ਗੱਲ ਪਹਿਲਾਂ ਸੁਣਾਤੀ ਸੀਗੀ, ਇਹ ਕਹਿੰਦੇ ਸਿਕਿਉਰਿਟੀ ਇਹਦੇ ਨਾਲ, ਸਿਕਿਉਰਿਟੀ ਦਾ ਮੈਂ ਰਾਤਾਂ ਨੂੰ ਛੱਡ ਗਿਆ ਸੀ ਦੂਰ।
ਜਾਣੇ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਲੋਕਾਂ ਨੇ, ਲੋਕ ਨਹੀਂ ਮੈਂ ਕਹਿੰਦਾ ਬਾਈ, ਲੋਕ ਨਾਲ ਆ। ਜੇ ਲੋਕ ਨਾਲ ਨਾ ਹੁੰਦੇ, ਇੰਨੀਆਂ ਰੋਕਾਂ ਲਾਈਆਂ ਸੀਗੀਆਂ, ਤੋੜ ਕੇ ਗਏ ਆ ਲੋਕ। ਲੋਕ ਅੱਜ ਵੀ ਨਾਲ ਆ, ਕੱਲ੍ਹ ਨੂੰ ਕੋਈ ਵੀ ਸੱਦਾ ਦੇਵਾਂਗੇ ਲੋਕ ਪੈਰ ਜੁੱਤੀ ਨਹੀਂ ਪਾਉਂਦੇ, ਪਰ ਚੰਦ ਕੋ ਬੰਦੇ ਨੇ।
ਪਰ ਲੱਖੇ ਬਾਈ, ਸੌਰੀ, ਹਾਂ ਮੈਂ ਵਿੱਚ ਹੀ ਰੋਕਦਾ, ਪਰ ਇਦੋਂ ਥੋੜ੍ਹੀ ਹਟ ਕੇ ਵੀ ਇੱਕ ਗੱਲ ਕਰਦੇ ਆ। ਜੇ ਇੱਕ ਘਟਨਾ ਹੁੰਦੀ ਆ ਨਾ, ਉਹਦੇ ਅੱਗੇ ਅੱਗੇ ਇੱਕ ਮੋੜਵੇਂ ਘਟਨਾਕ੍ਰਮ ਵੀ ਸ਼ੁਰੂ ਹੁੰਦੇ ਆ। ਮੈਂ ਇਹਦੇ ਲਈ ਸਹੀ ਸ਼ਬਦ ਤਾਂ ਨਹੀਂ ਭਾਲ ਪਾ ਰਿਹਾ, ਮੇਰੇ ਕਹਿਣ ਦਾ ਮਤਲਬ ਆ ਜੇ ਅੱਜ ਪਰਚਾ ਪਿਆ, ਪੰਜਾਬ ਦੀ ਰਾਜਨੀਤੀ ਦੇ ਵਿੱਚ ਐਂਟਰੀ ਬਹੁਤ ਗਲਤ ਆ। ਇਹ ਨਵਾਂ ਟ੍ਰੈਂਡ ਆ, ਜਿਹੜਾ ਨਵਾਂ ਦੌਰ ਆ ਕਿ ਘਰਦਿਆਂ ਤੱਕ ਤੇ ਚਲੇ ਜਾਓ, ਉਹਨਾਂ ਨੂੰ ਇਨਵੋਲਵ ਕਰੋ, ਫਿਰ ਇਹ ਜਾਣਾ ਬਹੁਤ ਬੁਰੇ ਪਾਸੇ, ਤਾਂ ਨੁਕਸਾਨ ਓਵਰਆਲ ਪੰਜਾਬ ਦਾ ਇਹਦੇ 'ਚ।
ਨਹੀਂ, ਇਹ ਤਾਂ ਦੇਖ ਨਵਰੀਤ, ਜਿਹੜਾ ਬੰਦਾ ਕਿਸੇ ਦੇ ਅੱਗੇ ਕੰਡੇ ਖਿਲਾਰਦਾ ਨਾ, ਇਹ ਫਿਰ ਆਪ ਦੀ ਵਾਰੀ ਤਾਂ ਆਉਂਦੀ ਗਈ ਆ। ਸਿੱਧੀ ਜਿਹੀ ਗੱਲ ਤਾਂ ਤੈਨੂੰ ਮੈਂ ਦੱਸਦਾ, ਸਮਾਂ ਸਦਾ ਇੱਕੋ ਜਿਹਾ ਨਹੀਂ ਰਿਹਾ। ਜ਼ਬਰ ਦਾ ਜਦੋਂ ਅੰਤ ਹੁੰਦਾ ਨਾ, ਤੇ ਪਰਮਾਤਮਾ ਹੀ ਕੋਈ ਇਸ ਤਰ੍ਹਾਂ ਦਾ ਆਪ ਆ ਕੇ ਬੌੜਦਾ ਤੇ ਖਾਤਮਾ ਵੀ ਉਹੀ ਕਰਦਾ ਹੈ। ਇਸ ਕਰਕੇ ਜਿਹੜੀ ਗੱਲ ਆਪਾਂ ਕਰਦੇ ਆ ਨਾ ਵੀ ਇਹ ਰਾਹ ਠੀਕ ਨਹੀਂ ਆ, ਇਹ ਤੂੰ ਦੁਸ਼ਮਣੀਆਂ ਪਾ ਰਿਹਾ, ਪੀੜ੍ਹੀਆਂ ਪਾ ਰਿਹਾ ਗੱਲ। ਹੁਣ ਮੰਨ ਲਾ ਤੂੰ ਸਾਡੀਆਂ ਕੁੜੀਆਂ ਦੇ ਵੀ ਪਰਚੇ ਦੇ ਰਿਹਾ, ਸਾਨੂੰ ਥਾਣਿਆਂ 'ਚ ਜਲੀਲ ਕਰਾ ਰਿਹਾ, ਨੰਗੇ ਕਰਾ ਕੇ ਸਾਡੀ ਕੁੱਟਮਾਰ ਕਰਾ ਰਿਹਾ। ਸਦਾ ਸਮਾਂ ਇੱਕੋ ਜਿਹਾ ਰਹੂਗਾ? ਇਹਦਾ ਰਾਹ ਹੀ ਤੂੰ ਗਲਤ ਪਾਤਾ ਤੇ ਪਿਰਤੀ ਗਲਤ ਪਾਤੀ। ਇਹ ਪਿਰਤ ਤਾਂ ਪਹਿਲਾਂ ਦੀ ਪਾਈ ਵੀ ਸੀਗੀ, ਉਹਨਾਂ ਤੋਂ ਖਹਿੜਾ ਛਡਾਉਣ ਲਈ ਤਾਂ ਲੋਕਾਂ ਨੇ ਮਤਲਬ ਕਿ ਤੈਨੂੰ ਲਿਆਂਦਾ ਵੀ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਆ ਉਹ ਬੰਦ ਹੋਊਗੀ। ਤੂੰ ਤਾਂ ਸਭ ਨੂੰ ਛੱਡ ਗਿਆ ਯਾਰ। ਐਂ ਤਾਂ ਮੈਨੂੰ ਲੱਗਦਾ ਕਦੇ ਬਾਦਲਾਂ ਵੇਲੇ ਵੀ ਨਹੀਂ ਹੋਇਆ ਹੋਣਾ ਜਾਂ ਕਾਂਗਰਸੀਆਂ ਵੇਲੇ ਵੀ ਨਹੀਂ ਹੋਇਆ ਹੋਣਾ,
ਜਿਹੜੇ ਜਿਹੜੇ ਅੱਜ ਪੰਜਾਬ 'ਚ ਜਿਹਦੀ ਸਰਕਾਰ ਆ, ਜਿਹੜੀ ਪਾਰਟੀ ਦੀ, ਇਹਨਾਂ ਇਹ ਜਿਸ ਧਰਨੇ 'ਚੋਂ ਨਿਕਲੀ ਆ, ਜਿਸ ਆਪਦੇ ਨੇ ਉੱਥੇ ਅੰਦੋਲਨ ਹੋਇਆ ਕਹਿੰਦੇ ਆ ਉਹਨੂੰ, ਉਹ ਦਿੱਲੀ 'ਚ, ਉਹ ਜੇ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਜੇ ਅਗਲਿਆਂ ਨੇ ਇਸੇ ਢੰਗ ਨਾਲ ਕੇਸ ਪਾਏ ਹੁੰਦੇ ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਬਦਲਾਅ ਦੇ ਰੌਲੇ ਪੈਂਦੇ ਆ, ਇਹ ਕਿਤੇ ਦਿੱਲੀ 'ਚ ਹੀ ਪਿਆ ਹੁੰਦਾ, ਹੁਣ ਹੋਣਾ ਨਹੀਂ ਸੀ।
ਲੱਭਣਾ ਹੀ ਨਹੀਂ ਸੀ। ਦੋ ਵਾਰੀ ਐਮਪੀ ਬਣਿਆ, ਕਿਤੇ ਲੱਭਣਾ ਨਹੀਂ ਸੀ। ਬਾਨਵੇਂ ਬੰਦੇ ਜਿਤਾਤੇ ਜੀ। ਐਂ ਕਿਤੇ ਕੈਪਟਨ ਕਰਨ ਤੇ ਆ ਜਾਂਦਾ ਜੋ ਤੂੰ ਉਹਦੇ ਬਾਰੇ ਬੋਲਦਾ ਰਿਹਾ, ਜਦੋਂ ਪਹਿਲਾਂ ਬਾਦਲ ਰਹੇ ਉਹ ਉਹਨਾਂ ਬਾਰੇ ਬੋਲਦਾ ਨੇ, ਉਹ ਕਰਨ ਤੇ ਆ ਜਾਂਦੇ। ਕਿੱਥੇ ਤੂੰ ਭਾਲਿਆ ਨਹੀਂ ਸੀ ਹੋਣਾ, ਤੂੰ ਮੁੱਖ ਮੰਤਰੀ ਬਣਿਆ ਬੈਠਾ, ਕਿਹੜੇ ਰਾਹ 'ਚ ਤੁਰ ਪਿਆ ਯਾਰ? ਹੱਦ ਹੋ ਗਈ ਯਾਰ, ਮੈਂ ਤਾਂ ਹੈਰਾਨ ਆ ਪਤੰਦਰਾ, ਤੂੰ ਇੱਥੋਂ ਤੱਕ ਗਿਰ ਜਾਏਗਾ। ਆਹ ਤੇਰਾ ਪੱਧਰ ਆ ਮੁੱਖ ਮੰਤਰੀ ਦਾ, ਤੂੰ ਆਮ ਇੱਕ ਪਰਿਵਾਰ ਨੂੰ ਜਮਾਂ ਹੀ ਕੁਚਲਣ ਤੇ ਆ ਗਿਆ ਯਾਰ, ਵੀ ਛੱਡਣਾ ਹੀ ਕੋਈ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਨਵਰੀਤ, ਦੇਖੋ ਇਹ ਪੰਜਾਬ ਕਦੇ ਐਂ ਦੱਬਿਆ ਨਹੀਂ ਗਿਆ। ਇਹ ਬਹੁਤ ਕੁਛ ਪੰਜਾਬ ਨੇ ਝੱਲਿਆ, ਬਥੇਰੀਆਂ ਇੱਥੇ ਚੜ੍ਹ ਚੜ੍ਹਾਈਆਂ ਨੇ ਹਕੂਮਤਾਂ, ਪਰ ਪੰਜਾਬ ਨੇ ਮੂੰਹ ਤੋੜ ਜਵਾਬ ਦਿੱਤਾ ਤੇ ਇਹਨੂੰ ਵੀ ਦੇਣਗੇ। ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਦੇਖਦੇ ਹਾਂ ਦਸ ਤੱਕ ਕੀ ਕਰਦੇ ਆ। ਅਸੀਂ ਪਹਿਲਾਂ ਕੋਈ ਬਿਆਨ ਨਹੀਂ ਦੇਣਾ, ਕਿਉਂਕਿ ਇਹਨਾਂ ਨੇ ਜ਼ਬਾਨ ਦਿੱਤੀ ਹੈ, ਇਹਨਾਂ ਨੇ ਲਿਖਤੀ ਦਿੱਤਾ, ਕੀ ਉਹਦੇ ਉੱਤੇ ਖੜਦੇ ਆ ਕਿ ਭੱਜਦੇ ਆ। ਦਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਅਗਲਾ ਸੱਦਾ ਦੇਣਾ। ਮੇਰੀ ਹੱਥ ਬੰਨ੍ਹ ਕੇ ਪੰਜਾਬ ਦੀ ਪੂਰੇ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਮੇਰਾ ਵੀਰ ਪੈਰ ਜੁੱਤੀ ਨਾ ਪਾਇਓ, ਨਹੀਂ ਇਹ ਘਰਾਂ ਤੱਕ ਪਹੁੰਚਣਗੇ, ਇਹ ਵਾਰੀ ਸਾਰਿਆਂ ਦੀ ਆਉਣੀ ਆ, ਸਭ ਨੂੰ ਰਗੜਨਗੇ, ਯਾਦ ਰੱਖਿਓ। ਹੁਣ ਕਿਸੇ ਵੇਲੇ ਮੂਸੇ ਵਾਲਾ ਮਰਵਾਇਆ, ਅਸੀਂ ਉਦੋਂ ਚੁੱਪ ਹੋ ਗਏ। ਮੈਂ ਉਸ ਦਿਨ ਵੀ ਪੱਟਿਆ ਸੀ ਇਹ, ਉਹਦੀ ਲਾਸ਼ ਘਰੇ ਪਈ ਸੀ। ਮੈਂ ਕਿਹਾ ਓਏ ਇਹ ਆਮ ਕਤਲ ਨਹੀਂ ਹੈ, ਆਪਾਂ ਨੂੰ ਸੰਸਕਾਰ ਨਹੀਂ ਕਰਨਾ ਚਾਹੀਦਾ, ਪਰ ਉਹ ਵੀ ਰਾਜਨੀਤੀ ਦਾ ਸ਼ਿਕਾਰ ਹੋਇਆ। ਇਸੇ ਭਗਵੰਤ ਦੇ ਸੱਜੀ ਬਾਂਹ ਜਿਹੜੀ ਬਲਤੇਜ ਪੰਨੂ ਨੇ ਉਹਦੀ ਸਾਰੀ ਸਿਕਿਉਰਿਟੀ ਲੀਕ ਕੀਤੀ, ਉਹਦੀ ਦੁਸ਼ਮਣਾਂ ਨੇ ਉਹ ਮਾਰਿਆ, ਸਿਕਿਉਰਿਟੀ ਵਾਪਸ ਵੀ ਕੀਤੀ, ਘਟਾਈ ਵੀ ਤੇ ਲੀਕ ਵੀ ਕੀਤੀ ਗੱਲ, ਉਹਦੀ ਉਹ ਮਾਰਿਆ, ਤੀਜੇ ਦਿਨ ਉਹਨੂੰ ਮਾਰਤਾ। ਉਹਦੇ ਜ਼ਿੰਮੇਵਾਰ ਇਹ ਲੋਕ ਨੇ। ਅਸੀਂ ਉਦੋਂ ਵੀ ਚੁੱਪ ਕਰ ਗਏ। ਐਨ ਐਸ ਏ ਲੱਗੀ ਨੌਜਵਾਨਾਂ ਤੇ, ਮੰਗਾ ਕੇ ਫੋਰਸਾਂ ਕੇਂਦਰ ਤੋਂ, ਕਰਕੇ ਨੈੱਟ ਬੰਦ, ਲੋਕਾਂ ਨੂੰ ਘਰਾਂ 'ਚ ਤਾੜ ਕੇ, ਤੇ ਉਹ ਕੁੱਟੇ ਸੀ ਲੋਕ ਹਰੀਕੇ ਪੱਤਣ ਬੈਠੇ ਧਰਨੇ ਤੇ, ਗੱਡੀਆਂ ਤੱਕ ਲੋਕਾਂ ਦੀਆਂ ਪਲਟਾ ਪਲਟਾ ਕੇ ਉੱਥੇ, ਤੇ ਮੋਬਾਈਲ ਖੋਹ ਖੋਹ ਕੇ ਤੇ ਪੁਲਿਸ ਨੇ ਦਰਿਆ ਸੁੱਟਤੇ ਸੀਗੇ। ਤੇ ਗੱਡੀਆਂ, ਮੈਂ ਉੱਥੇ ਉਦੋਂ ਹੀ ਬੋਲਿਆ ਸੀਗਾ ਵੀ ਕਿਵੇਂ ਗੱਡੀਆਂ ਇਹਨਾਂ ਨੇ ਵਿੱਚੋਂ ਸ਼ੀਟਾਂ ਪਾੜਤੀਆਂ, ਗੇਅਰ ਪੱਟਤੇ, ਆਪਣੇ ਸਟੀਅਰਿੰਗ ਪੱਟਤੇ ਸੀਗੇ, ਤੇ ਕਿਵੇਂ ਲੋਕਾਂ ਨੂੰ ਕੁੱਟਿਆ ਸੀਗਾ ਪਸ਼ੂਆਂ ਵਾਂਗੂ ਉਹਨਾਂ ਨੇ, ਤੇ ਤਿੰਨ ਸੌ ਸੱਤ ਦੇ ਪਰਚੇ ਦਿੱਤੇ ਸੀ ਉੱਥੇ ਕਈ ਪੱਤਰਕਾਰਾਂ ਦੇ ਵੀ, ਤੇ ਕਈ ਬੰਦੇ ਉੱਥੇ ਚਾਰ ਚਾਰ ਮਹੀਨੇ, ਤਿੰਨ ਤਿੰਨ ਮਹੀਨੇ ਅੰਦਰ ਲਾ ਕੇ ਆਏ ਆ। ਉਦੋਂ ਹੀ ਚੁੱਪ ਕਰਕੇ ਕੁੰਡੇ ਲਾਏ, ਘਰਾਂ 'ਚ ਵੜ ਗਏ। ਜੀ ਉਦੋਂ ਕਿਤੇ ਡਰ ਦਾ ਜਿਹੜਾ ਮਾਹੌਲ ਸਿਰਜਿਆ ਸੀ ਇਹਨੂੰ ਤੋੜਿਆ ਹੁੰਦਾ ਨਾ, ਡਰ ਨਿਕਲੇ ਹੁੰਦੇ ਡਰ ਦੇ ਵਿੱਚੋਂ, ਤੇ ਪੰਜਾਬ ਸਾਰਾ ਨਿਕਲਿਆ ਹੁੰਦਾ ਇਹਦੇ ਜ਼ੁਲਮ ਦੇ ਖਿਲਾਫ, ਤੇ ਆਹ ਦਿਨ ਆਉਣੇ ਨਹੀਂ ਸੀ। ਅੱਜ ਵੀ ਨਿਕਲਿਓ ਚੰਗੇ ਰਹਿਣਾ, ਅੱਜ ਵੀ ਨਿਕਲਿਓ ਨਹੀਂ, ਇੱਕ ਵਰਤਾਰਾ ਵਧਣਾ, ਇਹਦਾ ਸ਼ੁਰੂ ਹੋ ਗਿਆ ਕੰਮ। ਗੈਂਗਸਟਰ ਕਹਿ ਕੇ ਮਾਰਨ ਲੱਗ ਗਏ ਝੂਠੇ ਮੁਕਾਬਲਿਆਂ ਦੇ ਵਿੱਚ। ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਕਿੰਨੇ ਮੁੰਡਿਆਂ ਨੇ ਝੂਠੇ ਮੁਕਾਬਲੇ ਕੀਤੇ ਆ। ਮੈਂ ਕਿੰਨੇ ਵਾਰੀ ਬੋਲਿਆ ਵੀ ਜੀਰੇ ਦੇ ਵਿੱਚ ਇੱਕ ਉਹ ਮੁੰਡਾ ਗੈਂਗਸਟਰ ਕਹਿ ਕੇ ਮਾਰਤਾ ਜਿਹਦੇ ਇੱਕ ਵੀ ਪਰਚਾ ਦਰਜ ਨਹੀਂ ਸੀ, ਇੱਕ ਵੀ ਪਰਚਾ ਉਹਦੇ ਤੇ ਦਰਜ ਨਹੀਂ, ਸੱਤ ਇਕਵੰਜਾ ਦਾ ਪਰਚਾ ਵੀ ਦਰਜ ਨਹੀਂ ਸੀਗਾ, ਉਹ ਵੀ ਗੈਂਗਸਟਰ ਕਹਿ ਕੇ ਮਾਰਤਾ। ਬੁਲਟ ਪ੍ਰੂਫ ਟਰੈਕਟਰ ਦੇ ਦੇ ਸਰਕਾਰ ਨੇ ਪੁਲਿਸ ਨੂੰ, ਕਿਉਂ ਵੀ ਐਡਾ ਕਿੱਡਾ ਕਿ ਇੱਥੇ ਮਾਹੌਲ ਖਰਾਬ ਆ ਪੰਜਾਬ 'ਚ, ਜਿਹਨੂੰ ਮਾਹੌਲ ਸਿਰਜਣਗੇ। ਸੈਂਟਰ ਨਾਲ ਦੀ ਇੱਕ ਗੱਲ ਹੋ ਚੁੱਕੀ ਹੈ, ਤਿਆਰੀਆਂ ਹੋ ਚੁੱਕੀਆਂ ਨੇ। ਇਹ ਤੁਹਾਡੀ ਜਵਾਨੀ ਨੂੰ ਬਲਦੀ ਦੇ ਬੂਥੇ 'ਚ ਪਾਊਗਾ, ਅੱਗ 'ਚ ਝੋਕੂਗਾ, ਸ਼ਿਕਾਰ ਖੇਡੂਗਾ ਤੁਹਾਡੀ ਜਵਾਨੀ ਦਾ। ਇਹ ਉਹੀ ਰਾਹ 'ਤੇ ਤੁਰ ਪਿਆ ਬੇਅੰਤੀ ਵਾਲੇ ਰਾਹਾਂ ਦੇ ਉੱਤੇ। ਤੇ ਤੁਸੀਂ ਫੈਸਲਾ ਕਰਨਾ ਵੀ ਹੁਣ ਨਿਕਲਣਾ ਕਿ ਆਪਦੇ ਮਰਵਾ ਕੇ ਉਦੋਂ ਉੱਠੋਗੇ, ਉਦੋਂ ਕੋਈ ਫਾਇਦਾ ਨਹੀਂ ਹੋਣਾ ਬਾਈ। ਇਹਨੇ ਸਭ ਨੂੰ ਹੀ ਐਂ ਕਰਨਾ। ਇਹ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜੋ ਮੋਦੀ ਕਰ ਰਿਹਾ, ਚਾਹੇ ਉਹ ਭਾਰਤ ਦੇ ਅੰਦਰ ਕਰ ਰਿਹਾ, ਚਾਹੇ ਉਹ ਗੁਜਰਾਤ 'ਚ ਕਰ ਰਿਹਾ। ਹੁਣ ਦਿੱਲੀ ਦੇ ਵਿੱਚ ਜੰਤਰ ਮੰਤਰ ਦੇ ਉੱਤੇ ਕਰਨਾਟਕਾ ਵੀ ਆਇਆ, ਤਾਮਿਲਨਾਡੂ ਵੀ ਆਇਆ, ਕੇਰਲਾ ਵੀ ਆਇਆ, ਵੱਧ ਅਧਿਕਾਰਾਂ ਦੀ ਗੱਲ ਹੋਈ।
ਵੱਧ ਅਧਿਕਾਰ,
ਜੋ ਇਹ ਲਗਾਤਾਰ ਕੇਂਦਰੀਕਰਨ ਕਰ ਰਹੇ ਆ, ਜੋ ਦੱਬ ਰਹੇ ਆ ਸੂਬਿਆਂ ਨੂੰ, ਇਹ ਪਤੰਦਰ ਕਿੱਥੇ ਦਿਖੇ ਹੀ ਨਹੀਂ।
ਮਤਲਬ ਇਹ ਬਹੁਤ ਹੈਰਾਨੀਜਨਕ ਸੀ ਵੀ ਪੰਜਾਬ ਨੇ।
ਹੈਰਾਨੀਜਨਕ ਗੱਲ ਹੈ। ਸੋਡਾ ਅਗਲਿਆਂ ਨੇ ਚੰਡੀਗੜ੍ਹ ਦੇ ਵਿੱਚੋਂ ਜਿਹੜਾ ਸੱਠ ਚਾਲੀ ਦਾ ਅਨੁਪਾਤ ਸੀਗਾ ਚੰਡੀਗੜ੍ਹ ਦਾ, ਉਹ ਖਤਮ ਕਰਤਾ। ਅੱਸੀ ਪਰਸੈਂਟ ਕਾਨੂੰਨ ਲਾਗੂ ਕਰਤਾ ਸੀ ਵੀ ਅੱਸੀ ਪਰਸੈਂਟ ਯੂਟੀ ਦੇ ਚੰਡੀਗੜ੍ਹ ਦੇ ਬੰਦੇ ਹੀ ਭਰਤੀ ਹੋਣਗੇ। ਉੱਥੇ ਬੈਠਾ ਸਾਰਾ ਹਿਮਾਚਲ ਤੇ ਯੂਪੀ ਹੈ, ਪੰਜਾਬ ਨੂੰ ਵੀ ਹਰਿਆਣਾ ਨੂੰ ਵੀ ਦੋਨਾਂ ਨੂੰ ਕੱਢਤਾ ਉੱਥੋਂ। ਦਸ ਏਕੜ ਜ਼ਮੀਨ ਹਰਿਆਣੇ ਦੇ ਵਿੱਚ ਵੱਖਰੀ ਵਿਧਾਨ ਸਭਾ ਦੇ ਲਈ ਚੰਡੀਗੜ੍ਹ 'ਚ ਦੇਤੀ ਹਰਿਆਣੇ ਨੂੰ। ਬੀਬੀਐਮਬੀ ਦੇ ਵਿੱਚੋਂ ਪੰਜਾਬ ਕੱਢਤਾ। ਡੈਮਾਂ ਦਾ ਪ੍ਰਬੰਧ ਪੰਜਾਬ ਦਾ ਖੋਲ੍ਹਿਆ ਸੈਂਟਰ ਨੇ। ਆਹ ਨਵੀਂ ਹੋਰ ਹਮਲੇ ਹੋ ਰਹੇ ਨੇ ਪੰਜਾਬ ਦੇ ਉੱਤੇ ਲਗਾਤਾਰ। ਉੱਥੇ ਬੋਲਣ ਨੂੰ ਤਿਆਰ ਨਹੀਂ, ਕੁਸਕਣ ਨੂੰ ਤਿਆਰ ਨਹੀਂ, ਕਿਉਂਕਿ ਉੱਧਰ ਅੰਦਰ ਸਾਰੀਆਂ ਤਾਰਾਂ ਜੋੜੀ ਬੈਠਾ। ਇੱਥੇ ਆਹ ਆਪਦੇ ਲੋਕਾਂ ਦੇ ਜੇ ਕੋਈ ਆਵਾਜ਼ ਚੱਕਦੇ ਆ, ਉਹਨਾਂ ਦੇ ਖਿਲਾਫ ਆਹ ਕੁਛ ਕਰਨ ਤੇ ਆਇਆ ਹੋਇਆ। ਸੋ ਇਹ ਇਹ ਸਾਡੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਵੀ ਕੀ ਕਰ ਰਿਹਾ ਹੈ। ਹੁਣ ਸਤਾਨਵੇਂ ਐਲ ਈ ਡੀ ਟਰੱਕ ਲੈ ਲਏ, ਅਸੀਂ ਇੱਕ ਦਿਨ ਟਰੱਕ ਭਵਾਨੀਗੜ੍ਹ ਕੋਲ ਰੋਕ ਲਿਆ, ਕੈਂਟਰ ਦਿੱਲੀ ਨੰਬਰ ਦਾ, ਉਹ ਸਾਰੀ ਇਹਦੀ ਐਲ ਈ ਡੀ ਲੱਗੀ ਤੇ ਆਲੇ ਦੁਆਲੇ ਦੀਆਂ ਇੰਨੀਆਂ ਨੌਕਰੀਆਂ ਵੰਡਤੀਆਂ, ਇੰਨਾ ਆਹ ਕਰਤਾ, ਇੰਨਾ ਆਹ ਕਰਤਾ। ਅਸੀਂ ਰੋਕ ਕੇ ਪੁੱਛਣ ਲੱਗ ਗਏ, ਡਰਾਈਵਰ ਕੰਡਕਟਰ ਸੀਗੇ, ਮੈਂ ਕਿਹਾ ਵੀ ਕਿੱਥੋਂ ਆਏ ਹੋ? ਕਹਿੰਦੇ ਇੱਕ ਨਾ ਭਰਤਪੁਰ ਤੋਂ, ਇੱਕ ਨਾ ਦਿੱਲੀ ਤੋਂ। ਡਰਾਈਵਰ ਵੀ ਕੰਡਕਟਰ ਵੀ ਉੱਥੋਂ ਦਾ, ਉਹਦੇ ਪ੍ਰਬੰਧਕ ਹੋਰ ਜਿਹੜੇ ਚਾਰ ਬੰਦੇ ਨੂੰ ਚਲਾਉਣਗੇ ਉਹ ਵੀ ਉੱਥੋਂ ਦੇ, ਕੈਂਟਰ ਵੀ ਦਿੱਲੀ ਦੇ, ਪੈਸਾ ਵੀ ਲੁਟਾ ਕੇ ਸਾਰਾ ਦਿੱਲੀ ਨੂੰ ਦੇ ਰਹੇ ਨੇ, ਉਹ ਲੁੱਟ ਕੇ ਲਿਜਾ ਰਹੇ ਨੇ। ਤੇ ਹੁਣ ਸਤਾਨਵੇਂ ਟਰੱਕ ਪ੍ਰਚਾਰ ਕਰਨਗੇ ਕਈ ਅਰਬਾਂ ਰੁਪਈਆ ਲਾ ਕੇ ਪਾਰਟੀ ਦਾ ਕਿ ਦੇਖੋ ਜੀ ਅਸੀਂ ਇੰਨੀਆਂ ਨੌਕਰੀਆਂ। ਉਹ ਜੇ ਤੁਸੀਂ ਕੰਮ ਕੀਤਾ ਹੁੰਦਾ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਸੀ ਪੈਂਦੀ। ਕਿਵੇਂ ਪਾਣੀ ਵਾਂਗੂ ਬਹਾ ਰਿਹਾ ਪੰਜਾਬ ਦਾ ਪੈਸਾ, ਉੱਥੇ ਸਾਡੇ ਲੋਕਾਂ ਦੇ ਸਵਾਲ ਨਹੀਂ ਹੈ। ਸਾਡੇ ਮੇਰੇ ਸਵਾਲ ਕੀ ਨੇ? ਆਹ ਮੇਰੇ ਸਾਰੇ ਸਵਾਲ ਨੇ ਵੀ ਜਿੰਨਾ ਜ਼ੋਰ ਸਾਨੂੰ ਦੱਬਣ ਤੇ ਲਾ ਰਿਹਾ, ਇੰਨਾ ਜ਼ੋਰ ਚਿੱਟਾ ਦੱਬਣ ਤੇ ਕਿਉਂ ਨਹੀਂ ਲਾ ਰਿਹਾ? ਚਿੱਟੇ ਨੂੰ ਕਿਉਂ ਨਹੀਂ ਦੱਬ ਰਿਹਾ? ਚਿੱਟੇ ਦੇ ਪਰਚਾ ਕਿਉਂ ਨਹੀਂ ਹੋ ਰਿਹਾ? ਉਹ ਤਾਂ ਮਾਵਾਂ ਵਿਲਕਦੀਆਂ ਨੇ ਯਾਰ, ਰੋਜ਼ ਪੁੱਤ ਮਰਦੇ ਆ ਮਾਵਾਂ ਦੇ। ਤੇ ਤੈਨੂੰ ਆਪਦੇ ਦਾ ਜਵਾਕ ਦਾ ਬੜਾ ਫਿਕਰ ਆ ਜਿਹੜਾ ਹਲੇ ਆਉਣਾ ਦੁਨੀਆ ਤੇ। ਅਸੀਂ ਨਹੀਂ ਕਹਿੰਦੇ ਪਰਮਾਤਮਾ ਤੰਦਰੁਸਤ ਬੱਚਾ ਪੈਦਾ ਕਰੇ, ਉਹਦਾ ਤੂੰ ਪਹਿਲੇ ਹੀ ਲੋਕਾਂ ਨੂੰ ਖੁਸ਼ੀ ਆਪਣੀ ਜ਼ਾਹਰ ਕਰ ਰਿਹਾ, ਸੁਣਾ ਰਿਹਾ ਸਟੇਜਾਂ ਤੇ ਕਿ ਮੇਰੇ ਬੱਚਾ ਆਉਣ ਵਾਲਾ। ਤੇ ਲੋਕਾਂ ਦੇ ਬੱਚਿਆਂ ਨੂੰ ਜਿਹੜਾ ਚਿੱਟੇ ਨਾਲ ਤੁਸੀਂ ਮਰਵਾ ਰਹੇ ਹੋ, ਜਿਹੜੀਆਂ ਲੋਕਾਂ ਦੀਆਂ ਭੈਣਾਂ ਨੂੰ, ਮਾਵਾਂ ਨੂੰ, ਧੀਆਂ ਨੂੰ ਤੁਸੀਂ ਪਰਚੇ ਦਵਾ ਰਹੇ ਹੋ ਤਿੰਨ ਸੌ ਸੱਤ ਇਰਾਦਾ ਕਤਲ ਦੇ, ਉਹ ਕਿਸੇ ਦਾ ਪਰਿਵਾਰ ਨਹੀਂ ਯਾਰ। ਇਹ ਤੇ ਯਾਰ ਉਹੀ ਨੇ ਜਿਹੜੀਆਂ ਮਾਵਾਂ ਤੇਰੇ ਪਿੱਛੇ ਬੌਕਰ ਚੱਕੀ ਫਿਰਦੀਆਂ ਸੀਗੀਆਂ, ਝਾੜੂ ਝਾੜੂ ਕਰਦੀਆਂ ਸੀ, ਆ ਉਹੀ ਭੈਣਾਂ ਉਹੀ ਨੌਜਵਾਨ ਨੇ ਜਿਹੜੇ ਤੇਰੇ ਪਿੱਛੇ ਜ਼ੋਰ ਲਾਉਂਦੇ ਸੀ ਯਾਰ, ਤੈਨੂੰ ਜਿਤਾਉਣ ਵਾਲੇ ਉਹੀ ਨੇ, ਅੱਜ ਉਹਨਾਂ ਦਾ ਤੂੰ ਵੈਰੀ ਬਣ ਗਿਆ ਯਾਰ।
ਅ, ਭੈਣ ਵਰਗੇ ਕੁਝ ਬੋਲਣਾ ਚਾਹੁੰਦੇ ਆ, ਇਸੇ ਕਰਕੇ ਮੈਂ ਅ, ਉਹਨਾਂ ਦੇ ਕੋਲੇ ਹੁਣ ਚੱਲਿਆ। ਅ, ਹਾਂਜੀ ਭੈਣੇ, ਕੀ ਕਹਿਣਾ ਸੀਗਾ ਤੁਸੀਂ?
ਸਾਡੇ ਪਰਿਵਾਰ ਨਾਲ ਧੱਕਾ ਹੋ ਰਿਹਾ ਜੀ, ਕਿਉਂਕਿ ਇਹ ਜਿਹੜੇ ਪਰਚੇ ਨੇ ਸਰਾਸਰ ਝੂਠ ਨੇਗੇ। ਇਸ ਕਰਕੇ ਮੈਂ ਸਾਰਿਆਂ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਜਦੋਂ ਵੀ ਅਸੀਂ ਇਸ ਸੰਘਰਸ਼ ਨੂੰ ਅੱਗੇ ਲਿਜਾਵਾਂਗੇ, ਜੇ ਪਰਚੇ ਨਹੀਂ ਮਤਲਬ ਰੱਦ ਹੁੰਦੇ, ਜੇ ਵੀਰੇ ਨੂੰ ਨਹੀਂ ਰਿਲੀਜ਼ ਕੀਤਾ ਜਾਂਦਾ, ਤਾਂ ਸਾਰੇ ਸਾਡੇ ਸੱਦੇ ਨੂੰ ਇਨਸਾਫ ਪਸੰਦ ਜਿਹੜੇ ਲੋਕ ਨੇ ਸਾਰੇ ਇਕੱਠੇ ਹੋ ਕੇ ਇਸ ਸੰਘਰਸ਼ 'ਚ ਆਪਣਾ ਯੋਗਦਾਨ ਪਾਓ ਜੀ।